ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੁਣ ਅਬਦੁਲ ਢਾਡੀ ਚੱਲ ਆਇਓ, ਭਏ ਸੁਭਟ ਤਿਨ ਕੋ ਜਸ ਗਾਇਓ। ਜਿਸ ਕੇ ਸੁਣਤ ਬੀਰ ਰਸ ਜਾਗੇ, ਕਾਇਰ ਸੋ ਪੇਲਰੈ ਨਹਿ ਭਾਗੇ। ਨਿਜ ਸੁਭਾਟਾਣ ਸੁਨਾਵਣ ਕਾਰਣ, ਕਰਹਿ ਜੰਗ ਜੈਸੇ ਬੜ ਦਾਰਣ। ਅਬਦੁਲ ਕੋ ਚਾਕਰ ਕਰ ਰਾਖਿਓ, ਦਰਬ ਦਿਵਾਏ ਮਸੰਦਣ ਭਾਖਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਰਮ ਸਨਮਾਨਯੋਗ ਗੁਰੂ ਖਾਲਸਾ, ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਵੱਡੇ ਭਾਗਾਂ ਵਾਲੇ ਹੋ ਜੋ ਸਤਿਗੁਰਾਂ ਦੇ ਪਾਵਨ ਪਵਿੱਤਰ ਅਸਥਾਨਾਂ ਤੇ ਜੁੜ ਕਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਅਕਥ ਕਥਾ, ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਨਾਲ, ਸਿਮਰਨ ਦੇ ਨਾਲ ਜੁੜਨਾ ਕੀਤਾ ਹੈ। ਆਓ ਗੁਰੂ ਪਿਆਰ ਵਾਲਿਓ, ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੋ ਅਗਲਾ ਰਹਿੰਦਾ ਪ੍ਰਸੰਗ ਹੈ, ਉਸ ਨੂੰ ਆਪਾਂ ਸਰਵਣ ਕਰੀਏ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਜੋ ਕੱਲ੍ਹ ਅਸੀਂ ਸਰਵਣ ਕੀਤਾ, 400 ਯੋਧੇ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਤੇ ਚਾਕਰੀ ਦੇ ਲਈ, ਨੌਕਰੀ ਦੇ ਲਈ ਆਏ ਨੇ ਤੇ ਮਹਾਰਾਜ ਸਾਹਿਬ ਜੀ ਨੇ ਉਹਨਾਂ 400 ਯੋਧਿਆਂ ਨੂੰ ਰੱਖ ਲਿਆ ਹੈ। ਇੰਨੇ ਦੀਨ ਤੇ ਦਿਆਲੂ ਸਤਿਗੁਰੂ ਮਹਾਰਾਜ ਜੀ ਨੇ ਪੈਸੇ ਦੇਣੇ ਨੇ, ਧਨ ਦੇਣਾ ਹੈ। ਆਪਣੇ ਘਰੇ ਵੇਖੋ, ਜੇ ਕਿਸੇ ਨੇ ਨੌਕਰ ਰੱਖਣਾ ਹੋਵੇ ਤੇ ਉਹ ਬੰਦਾ ਪੁੱਛਦਾ ਵੀ ਤੈਨੂੰ ਕੰਮ ਆਉਂਦਾ, ਜਿਹਦੀ ਤੂੰ ਨੌਕਰੀ ਕਰਨੀ ਹੈ, ਤੈਨੂੰ ਉਹ ਆਉਂਦੀ ਹੈ? ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇਹ ਜਿਹੜੇ 400 ਇਨਸਾਨ ਆਏ ਸਨ, 400 ਨੌਜਵਾਨ ਆਏ ਸਨ, ਮਹਾਰਾਜ ਜੀ ਨੇ ਕੁਝ ਨਹੀਂ ਪੁੱਛਿਆ ਤੁਹਾਡੇ ਕੋਲ ਸ਼ਸਤਰ ਹੈ, ਕੁਝ ਨਹੀਂ ਪੁੱਛਿਆ ਤੁਹਾਨੂੰ ਅਭਿਆਸ ਹੈ। ਮਹਾਰਾਜ ਕਹਿੰਦੇ, ਆਓ ਭਾਈ ਭਰਤੀ ਹੋਵੋ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘਰੋਂ ਧਨ ਦੌਲਤ ਪ੍ਰਾਪਤ ਕਰੋ। ਇਸੇ ਤਰ੍ਹਾਂ ਸਤਿਗੁਰੂ ਗਰੀਬ ਨਿਵਾਜ ਜੀ ਨੇ, ਦੀਨ ਦਿਆਲੂ ਸਤਿਗੁਰੂ ਜੀ ਨੇ ਉਹਨਾਂ ਜਿਹੜੇ ਯੋਧੇ ਆਏ ਸਨ, ਨੌਜਵਾਨਾਂ ਨੂੰ ਰੱਖ ਲਿਆ।
ਅਗਲਾ ਪ੍ਰਸੰਗ, ਹੁਣ ਨੌਜਵਾਨ ਯੋਧੇ ਤੇ ਰੱਖ ਲਏ ਨੇ, ਉਹਨਾਂ ਦੇ ਵਿੱਚ ਤਾਕਤ ਭਰਨ ਦੇ ਲਈ ਉਹਨਾਂ ਨੂੰ ਬੀਰ ਰਸ ਸੁਣਾਉਣ ਦੇ ਲਈ ਵੀ ਕੋਈ ਚਾਹੀਦਾ ਹੈ। ਫਿਰ ਮਹਾਰਾਜ ਜੀ ਨੇ ਸੁਨੇਹਾ ਭੇਜਿਆ ਅਬਦੁੱਲੇ ਢਾਡੀ ਨੂੰ, ਤੇ ਹੁਣ ਅਬਦੁੱਲਾ ਢਾਡੀ ਚੱਲ ਕੇ ਮਹਾਰਾਜ ਜੀ ਦੇ ਕੋਲ ਆਇਆ ਹੈ। ਆਓ ਇਸ ਤੋਂ ਅਗਲਾ ਪ੍ਰਸੰਗ ਆਪਾਂ ਸਰਵਣ ਕਰੀਏ। ਪ੍ਰੇਮ ਸਤਿਕਾਰ ਦੇ ਨਾਲ ਆਖੋ ਜੀ, ਸਤਿਨਾਮ ਸ਼੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ਼੍ਰੀ ਵਾਹਿਗੁਰੂ।
ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੁਣ ਅਬਦੁਲ ਢਾਡੀ ਚਲ ਆਇਓ, ਭਏ ਸੁਭਟ ਤਿਨ ਕੋ ਜਸ ਗਾਇਓ।
ਪ੍ਰੇਮ ਸਤਿਕਾਰ ਦੇ ਨਾਲ ਆਖੋ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਧੰਨ ਧੰਨ ਸਤਿਗੁਰੂ ਮਹਾਰਾਜ ਜੀ ਕੋਲ ਸੱਚੇ ਪਾਤਸ਼ਾਹ ਜੀ ਦੇ ਬਚਨ ਸੁਣ ਕੇ ਅਬਦੁੱਲ ਢਾਡੀ ਹੈ ਜਿਹੜਾ ਇਹ ਚੱਲ ਕੇ ਆਇਆ ਹੈ। ਕਿਉਂ ਆਇਆ ਜੀ? ਇਹ ਪੁਰਾਤਨ ਸੂਰਮਿਆਂ ਦੀਆਂ ਬਹੁਤ ਸੋਹਣੀਆਂ ਸੋਹਣੀਆਂ ਵਾਰਾਂ ਸੁਣਾਇਆ ਕਰਦਾ ਸੀ, ਬੀਰ ਰਸ ਭਰ ਦਿਆ ਕਰਦਾ ਸੀ। ਜੇ ਵੈਰਾਗਮਈ ਵਾਰਾਂ ਸੁਣਾਉਂਦਾ ਸੀ ਤੇ ਵੈਰਾਗ ਭਰ ਦਿਆ ਕਰਦਾ ਸੀ, ਤੇ ਜੇਕਰ ਬੀਰ ਰਸ ਵਾਲੀਆਂ ਸੁਣਾਉਂਦਾ ਸੀ ਤੇ ਬੀਰ ਰਸ ਭਰ ਦਿਆ ਕਰਦਾ ਸੀ। ਐਨੇ ਪਿਆਰ ਨਾਲ ਸੁਣਾਉਂਦਾ ਸੀ। ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਤਖਤ ਵੱਲ ਨੂੰ ਹੱਥ ਕਰਕੇ, ਮਹਾਰਾਜ ਸੱਚੇ ਪਾਤਸ਼ਾਹ ਜੀ ਵੱਲ ਨੂੰ ਹੱਥ ਕਰਕੇ ਆਖਿਆ ਕਰਦਾ ਸੀ, ਇਹ ਸਤਿਗੁਰੂ ਪਾਤਸ਼ਾਹ ਤਖਤਾਂ ਦਾ ਮਾਲਕ, ਇਹਦੇ ਜਿੱਡਾ ਬਲੀ ਕੋਈ ਯੋਧਾ ਨਹੀਂ। ਜੋ ਵੀ ਇਹਨਾਂ ਦੀ ਸ਼ਰਨ ਦੇ ਵਿੱਚ ਆਉਂਦਾ ਹੈ ਉਹ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਸੁਣ ਕੇ ਅਬਦੁੱਲ ਢਾਡੀ ਆਇਆ ਅਤੇ ਸੋਹਣੀਆਂ ਵਾਰਾਂ ਵੀ ਨਾਲ ਲੈ ਕੇ ਆਇਆ ਹੈ।
ਜਿਸ ਕੇ ਸੁਣਤ ਬੀਰ ਰਸ ਜਾਗੇ, ਕਾਇਰ ਸੋ ਪੇ ਲਰੈ ਨਹਿ ਭਾਗੇ।
ਗੱਜ ਕੇ ਆਖੋ ਸਤਨਾਮ, ਜ਼ੋਰ ਦੇ ਨਾਲ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਢਾਡੀ ਕਿਉਂ ਸੱਦੇ ਜੀ? ਅੱਜ ਵੀ ਦੇਖੋ, ਚਲੋ ਹੁਣ ਸਮਾਂ ਥੋੜ੍ਹਾ ਜਿਹਾ ਇਸ ਹਿਸਾਬ ਨਾਲ ਹੋ ਗਿਆ ਵੀ ਢਾਡੀਆਂ ਨੂੰ ਸੁਣਨਾ ਲੋਕਾਂ ਨੇ ਬੰਦ ਕਰ ਦਿੱਤਾ, ਕਿਉਂਕਿ ਬੀਰ ਰਸ ਨਹੀਂ ਨਾ ਚਾਹੀਦਾ, ਕਿਉਂਕਿ ਲੋਕਾਂ ਦੀਆਂ ਹੁਣ ਜ਼ਮੀਰਾਂ ਮਰ ਚੁੱਕੀਆਂ, ਜ਼ੁਲਮ ਦੇ ਨਾਲ ਖੜ੍ਹਾ ਨਹੀਂ ਹੋਣਾ ਚਾਹੁੰਦੇ, ਬੀਰ ਰਸ ਲਿਆਉਣਾ ਨਹੀਂ ਆਪਦੇ 'ਚ ਚਾਹੁੰਦੇ। ਤੇ ਉਸ ਵੇਲੇ ਬੀਰ ਰਸ ਬੜਾ ਸੀ। ਜੇਕਰ ਤੁਸੀਂ ਵੀ ਢਾਡੀ ਸੁਣ ਲਵੋ ਤੇ ਤੁਹਾਡੇ ਅੰਦਰ ਬੀਰ ਰਸ ਪੈਦਾ ਹੋਏਗਾ।
ਇੰਨੇ ਜ਼ਿਆਦਾ ਪਿਆਰ ਦੇ ਨਾਲ ਤੇ ਤਕੜੀਆਂ ਸੂਰਮਿਆਂ ਯੋਧਿਆਂ ਦੀਆਂ ਵਾਰਾਂ ਸੁਣਾਉਂਦੇ ਨੇ। ਜਦੋਂ ਮਹਾਰਾਜ ਸਾਹਿਬ ਜੀ ਨੇ ਸੱਦਿਆ ਇਹ ਢਾਡੀ ਅਬਦੁੱਲ ਨੂੰ, ਆਇਆ ਤੇ ਮਹਾਰਾਜ ਸਾਹਿਬ ਜੀ ਨੂੰ ਸੋਹਣੀਆਂ ਸੋਹਣੀਆਂ ਇਹ ਵਾਰਾਂ ਸੁਣਾਉਣ ਲੱਗਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਢਾਡੀ ਨੂੰ ਸੱਦ ਲਿਆ। ਢਾਡੀ ਕੌਣ ਹੁੰਦੇ ਜੀ? ਜਿਹੜੇ ਢੱਡ ਅਤੇ ਸਰੰਗੀ ਦੇ ਉੱਪਰ ਬਹੁਤ ਸੋਹਣੀਆਂ ਸੋਹਣੀਆਂ ਉੱਚੀ ਹੇਕ ਲਾ ਕੇ ਵਾਰਾਂ ਸੁਣਾਉਂਦੇ ਨੇ। ਇਹਨਾਂ ਨੂੰ ਸੱਦ ਲਿਆ ਹੈ ਤੇ ਯੋਧਿਆਂ ਦੇ ਵਿੱਚ ਦੀਵਾਨ ਲਾ ਕੇ ਮਹਾਰਾਜ ਜੀ ਨੇ ਸੋਹਣੀਆਂ ਸੋਹਣੀਆਂ ਵਾਰਾਂ ਬੀਰ ਰਸ ਵਾਲੀਆਂ ਸੁਣਾਉਣਾ ਕੀਤੀਆਂ ਹਨ।
ਨਿਜ ਸੁਪਟਾਣ ਸੁਨਾਵਣ ਕਾਰਣ, ਕਰਹਿ ਜੰਗ ਜੈਸੇ ਬਡ ਦਾਰਣ।
ਇੰਨਾ ਵੀਰ ਇਹ ਯੋਧਾ, ਇਹਨੇ ਬਹੁਤ ਸੋਹਣੀਆਂ ਸੋਹਣੀਆਂ ਵਾਰਾਂ ਸੁਣਾਈਆਂ ਤੇ ਯੋਧਿਆਂ ਦੇ ਅੰਦਰ ਜਿਹੜੀ ਇੱਕ ਤਾਕਤ ਸੀ ਇਹ ਭਰ ਦਿੱਤੀ, ਗੱਲਾਂ ਦੇ ਨਾਲ ਹੀ ਤਾਕਤ ਭਰ ਦਿੱਤੀ। ਯੋਧੇ ਵੀ ਸੋਚਦੇ ਸਨ ਕਿੱਦਣ ਉਹ ਸਮਾਂ ਆਏਗਾ ਜਿੱਦਣ ਜੰਗ ਦੇ ਵਿੱਚ ਜਾਵਾਂਗੇ ਤੇ ਲੜਾਈ ਕਰਾਂਗੇ, ਮਰਾਂਗੇ ਤੇ ਲੜਾਂਗੇ।
ਅਬਦੁਲ ਕੋ ਚਾਕਰ ਕਰ ਰਾਖਿਓ, ਦਰਬ ਦੇਵਾਏ ਮਸੰਦਨ ਭਾਖਿਓ।
ਗੱਜ ਕੇ ਆਖੋ ਸਤਨਾਮ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਬਦੁੱਲ ਨੂੰ ਨੌਕਰੀ ਤੇ ਰੱਖ ਲਿਆ।
ਵਾਹਿਗੁਰੂ।
ਮਹਾਰਾਜ ਜੀ ਨੇ ਕਿਵੇਂ ਰੱਖਿਆ ਜੀ? ਜਿਵੇਂ ਅੱਜ ਕੱਲ੍ਹ ਰਾਗੀਆਂ ਢਾਡੀਆਂ ਦਾ ਹਾਲ ਹੈ, ਐ ਨਹੀਂ ਰੱਖਿਆ। ਦੇਖਿਓ ਸਾਹਿਬ ਜੀ ਨੇ ਕਿੰਨੇ ਪਿਆਰ ਦੇ ਨਾਲ ਰੱਖਿਆ। ਮਹਾਰਾਜ ਸਾਹਿਬ ਜੀ ਨੇ ਖੁੱਲ੍ਹਾ ਧਨ, ਆਨੰਦ ਧਨ ਸੀ ਜਿਹੜਾ ਇਹਨੂੰ ਬਖਸ਼ਿਸ਼ ਕਰਵਾਇਆ ਮਸੰਦਾਂ ਤੋਂ। ਤੇ ਇਹ ਵੀ ਆਖਿਆ ਜਿੰਨੇ ਧਨ ਦੀ ਇਹਨਾਂ ਨੂੰ ਲੋੜ ਹੋਏਗੀ ਬੰਨ੍ਹ ਕੇ ਨਹੀਂ, ਇੱਕ ਮਹੀਨੇ ਦੀ ਤਨਖਾਹ ਖਰਚੀ ਨਹੀਂ। ਮਹਾਰਾਜ ਕਹਿੰਦੇ ਇੱਕ ਮਹੀਨੇ ਦੇ ਵਿੱਚ ਜਿੰਨਾ ਧਨ ਇਹਨੂੰ ਚਾਹੀਦਾ ਹੋਏਗਾ ਮਸੰਦੋ ਤੁਸੀਂ ਓਨਾ ਧਨ ਲਿਆ ਕੇ ਇਹ ਅਬਦੁੱਲ ਢਾਡੀ ਨੂੰ ਦੇਣਾ। ਕਿਉਂ ਜੀ? ਕਿਉਂਕਿ ਇਹ ਮੇਰੇ ਪਿਆਰਿਆਂ ਦੇ ਵਿੱਚ, ਮੇਰੇ ਯੋਧਿਆਂ 'ਚ ਬੀਰ ਰਸ ਭਰਦਾ ਹੈ।
ਬਲੀ ਤੁਰੰਗ ਦਿਓ ਹਿਤ ਚਰਬੇ, ਸੁਪਟਣ ਵਾਰ ਸੁਨਾਵਣ ਕਰਬੇ।
ਗੱਜ ਕੇ ਆਖੋ ਸਤਨਾਮ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਢਾਡੀ ਅਬਦੁੱਲ ਆਇਆ ਤੇ ਤੁਰ ਕੇ ਆਇਆ। ਮਹਾਰਾਜ ਸਾਹਿਬ ਜੀ ਨੇ ਵੇਖਿਆ, ਮਹਾਰਾਜ ਕਹਿੰਦੇ ਨਾ ਨਾ, ਸਾਡਾ ਢਾਡੀ ਤੁਰ ਕੇ ਨਹੀਂ ਆਉਣਾ ਚਾਹੀਦਾ। ਸਾਹਿਬ ਕਹਿੰਦੇ ਜਿਹੜਾ ਘੋੜਾ ਸਾਡਾ ਮਹਿੰਗਾ ਲੱਖਾਂ ਰੁਪਈਆਂ ਦਾ ਨਾ, ਉਹ ਘੋੜਾ ਇਸ ਅਬਦੁੱਲ ਢਾਡੀ ਨੂੰ ਦਿੱਤਾ ਜਾਏ। ਜਿੰਨੇ ਕੀਰਤਨੀਏ ਸਿੰਘ ਨੇ, ਜਿੰਨੇ ਕਥਾਵਾਚਕ ਸਿੰਘ ਨੇ, ਉਹਨਾਂ ਨੂੰ ਸੋਹਣੇ ਸੋਹਣੇ ਘੋੜੇ ਦਿੱਤੇ ਜਾਣ।
ਐਮਦਨ ਪ੍ਰਤ ਗੁਰ ਸੈਣ ਸਕੇਲੇ, ਸੰਗਤ ਗਣ ਪਹੁੰਚਹਿ ਕਰ ਮੇਲੇ।
ਮਹਾਰਾਜ ਸੱਚੇ ਪਾਤਸ਼ਾਹ ਜੀ ਐਵੇਂ ਬਹੁਤ ਜ਼ਿਆਦਾ ਅਬਦੁੱਲ ਢਾਡੀ ਨੂੰ ਪਿਆਰ ਕਰਦੇ ਨੇ। ਤੇ ਜਦੋਂ ਇਸ ਢਾਡੀ ਨੂੰ ਪਿਆਰ ਕੀਤਾ ਗਿਆ ਤੇ ਢਾਡੀ ਨੇ ਹੋਰ ਵੀ ਸੋਹਣੀਆਂ ਵਾਰਾਂ ਸੁਣਾਈਆਂ। ਦੇਖੋ, ਜਦੋਂ ਮਨ ਪੱਖੋਂ ਬੰਦਾ ਤਕੜਾ ਹੋਵੇ, ਜਦੋਂ ਉਹਨੂੰ ਕਿਸੇ ਚੀਜ਼ ਦੀ ਫਿਕਰ ਨਾ ਹੋਵੇ, ਧਨ ਦੌਲਤ ਦੀ ਕੋਈ ਫਿਕਰ ਨਾ ਹੋਵੇ, ਕੋਈ ਪਰਿਵਾਰ ਦੀ ਪਿੱਛੇ ਫਿਕਰ ਨਾ ਹੋਵੇ, ਤੇ ਉਹ ਤੇ ਚੰਗੀਆਂ ਚੰਗੀਆਂ ਗੱਲਾਂ ਹੀ ਕਰੇਗਾ ਜੀ। ਜੇਕਰ ਅੱਜ ਸਾਡੀ ਕੌਮ ਦੇ ਵਿੱਚ ਰੌਲਾ ਪੈਂਦਾ ਵੀ ਰਾਗੀਆਂ ਢਾਡੀਆਂ ਦੀ ਇਹ ਜਿਹੜੀ ਹਾਲਤ ਹੈ ਇਹ ਮਾੜੀ ਹੈ, ਤੇ ਇਹ ਇਸੇ ਕਰਕੇ ਪੈਂਦਾ ਕਿਉਂਕਿ ਉਹ ਬਹੁਤ ਜ਼ਿਆਦਾ ਮਾੜੀ ਹੋ ਚੁੱਕੀ ਹੈ। ਕਿਉਂ ਰੌਲਾ ਪੈਂਦਾ? ਕਿਉਂਕਿ ਬਹੁਤ ਜ਼ਿਆਦਾ ਹਾਲਤ ਮਾੜੀ ਹੋ ਚੁੱਕੀ ਹੈ। ਜੇਕਰ ਮਾੜੀ ਹਾਲਤ ਨਾ ਹੋਵੇ ਤੇ ਇਹ ਗੱਲ ਜ਼ਿਹਨ 'ਚ ਹੀ ਨਾ ਆਵੇ, ਇਹ ਗੱਲ ਅੰਦਰ ਹੀ ਨਾ ਆਵੇ। ਐਵੇਂ ਹੀ ਮਹਾਰਾਜ ਕਹਿੰਦੇ ਇਹਨਾਂ ਦਾ ਮਨ ਹੈ ਜਿਹੜਾ ਇਹ ਤਕੜਾ ਹੋਣਾ ਚਾਹੀਦਾ। ਤਕੜੀਆਂ ਗੱਲਾਂ ਕਰਨ ਵਾਲੇ ਤਕੜੇ ਹੀ ਹੋਣੇ ਚਾਹੀਦੇ ਆ। ਜੇਕਰ ਇਹ ਤਕੜੇ ਨਾ ਹੋਏ ਤੇ ਗੱਲਾਂ ਕਿਵੇਂ ਤਕੜੀਆਂ ਹੋਣਗੀਆਂ? ਮਹਾਰਾਜ ਜੀ ਨੇ ਬੀਰ ਰਸ ਭਰਨ ਦੇ ਲਈ ਇਹਨਾਂ ਨੂੰ ਸੋਹਣੇ ਸੋਹਣੇ ਘੋੜੇ ਦਿੱਤੇ। ਸਾਹਿਬ ਕਹਿੰਦੇ ਕੋਈ ਫਿਕਰ ਨਹੀਂ ਕਰਨੀ, ਗੁਰੂ ਦੇ ਦਰ ਤੋਂ, ਗੁਰੂ ਦੇ ਘਰ ਤੋਂ ਤੁਹਾਨੂੰ ਸਾਰਾ ਕੁਝ ਪ੍ਰਾਪਤ ਹੋਵੇਗਾ।
ਵਧਿਓ ਸਮਾਜ ਆਦਿਕ ਸਭ ਭਾਂਤੀ, ਸੁਣ ਪਿਖ ਮਾਤਾ ਸ਼ੀਤਲ ਸ਼ਾਂਤੀ।
ਜਦੋਂ ਇੰਜ ਸੁਣਿਆ ਮਾਤ ਗੰਗਾ ਜੀ ਨੇ, ਸੰਗਤ ਬਹੁਤ ਜ਼ਿਆਦਾ ਦੂਰੋਂ ਦੂਰੋਂ ਆ ਰਹੀ। ਮਹਾਰਾਜ ਜੀ ਨੇ ਬੜਾ ਪਿਆਰ ਕੀਤਾ ਸੰਗਤਾਂ ਨੂੰ। ਤੇ ਜਦੋਂ ਮਾਤਾ ਗੰਗਾ ਜੀ ਨੇ, ਜਗਤ ਮਾਤਾ ਜੀ ਨੇ ਸੁਣਿਆ ਤੇ ਮਾਂ ਦੀ ਛਾਤੀ ਹੈ ਜਿਹੜੀ ਐਨ ਚੌੜੀ ਹੋ ਜਾਂਦੀ ਹੈ। ਕਿਉਂ? ਕਿਉਂਕਿ ਜਦੋਂ ਆਣ ਕੇ ਬੀਬੀਆਂ ਕਹਿੰਦੀਆਂ ਨਾ, ਸੱਚੇ ਪਾਤਸ਼ਾਹ ਮਹਾਰਾਜ ਵਰਗਾ ਪਿਆਰ ਕਰਨ ਵਾਲਾ ਗੁਰੂ ਕੋਈ ਨਹੀਂ, ਸੱਚੇ ਪਾਤਸ਼ਾਹ ਮਹਾਰਾਜ ਵਰਗਾ ਤਖਤਾਂ ਦਾ ਮਾਲਕ ਕੋਈ ਨਹੀਂ। ਦੇਖੋ, ਜੇ ਪੁੱਤ ਨਲਾਇਕ ਹੀ ਹੋਵੇ ਤੇ ਉਹਦੀ ਮਾੜੀ ਜਿਹੀ ਕੋਈ ਆਣ ਕੇ ਮਾਂ ਦੇ ਕੋਲ ਆਖ ਦੇਵੇ ਤੇਰਾ ਪੁੱਤ ਬੜਾ ਚੰਗਾ, ਮਾਂ ਫੇਰ ਵੀ ਖੁਸ਼ ਹੋ ਜਾਂਦੀ। ਇੱਥੇ ਤੇ ਸੱਚੇ ਪਾਤਸ਼ਾਹ ਸਤਿਗੁਰੂ ਨੇ, ਸ਼ੁਭ ਸੁਮਤ ਪ੍ਰਕਾਸ਼ਕ ਸਤਿਗੁਰੂ ਨੇ, ਬੜੀ ਉੱਚੀ ਤੇ ਸੁੱਚੀ ਵਿੱਦਿਆ ਬੁੱਧੀ ਵਾਲੇ ਸਤਿਗੁਰੂ ਨੇ, ਮਾਂ ਬਹੁਤ ਜ਼ਿਆਦਾ ਖੁਸ਼ ਹੁੰਦੀ ਹੈ।
ਆਏ ਉਪਾਇਣ ਪੂਜਾ ਹੋਤੇ, ਬੜ ਪੀਰਨ ਕੇ ਪੀਰ ਅਦੋਤੇ।
ਜਦੋਂ ਆਣ ਕੇ ਕੋਈ ਆਖਦਾ ਸੀ ਇਹ ਤੇ ਪੀਰਾਂ ਦਾ ਪੀਰ ਹੈ, ਗੱਜ ਕੇ ਆਖੋ ਸਤਨਾਮ, ਜ਼ੋਰ ਦੇ ਨਾਲ ਸਤਨਾਮ ਜਦੋਂ ਆਖਦਾ ਸੀ ਨਾ ਕੋਈ ਇਹ ਪੀਰਾਂ ਦਾ ਪੀਰ ਸੱਚਾ ਪਾਤਸ਼ਾਹ ਹੈ, ਤੇ ਮਾਂ ਬਹੁਤ ਜ਼ਿਆਦਾ ਆਨੰਦ ਤੇ ਖੁਸ਼ ਦੇ ਵਿੱਚ ਆਉਂਦੀ ਹੈ।
ਵਾਹਿਗੁਰੂ। ਵਾਹਿਗੁਰੂ। ਚੜੈ ਸੈਣ ਸੰਗ ਸੁਭਟ ਪ੍ਰਵੀਨ, ਇਹ ਮੀਰਨ ਕੀ ਮੀਰੀ ਲੀਨ।
ਕੋਈ ਆਣ ਕੇ ਆਖਦਾ ਸੀ ਸ੍ਰੇਸ਼ਟ ਸੂਰਮਿਆਂ ਦੇ ਵਿੱਚੋਂ ਇਹ ਵੱਡਾ ਸੂਰਮਾ ਹੈ ਸੱਚੇ ਪਾਤਸ਼ਾਹ ਜੀ ਨੂੰ। ਕੋਈ ਆਖਦਾ ਸੀ ਇਹ ਤੇ ਤਖਤ ਲੈਣ ਵਾਲਾ, ਤਖਤ ਖੋਹ ਲੈਣ ਵਾਲਾ ਸੂਰਮਾ ਹੈ।
ਆਏ ਅਕੋਰੈ ਸ਼ਸਤਰ ਤੁਰੰਗ, ਅਧਿਕ ਚਮੂ ਬਿਰਦਤ ਚੜ ਸੰਗ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪਹਿਲਾਂ ਤੇ ਜਦੋਂ ਤਖਤ ਸਾਜਿਆ ਉਦੋਂ ਸੰਗਤ ਸੀਮਤ ਸੀ ਜਿਹੜੀ, ਉਹ ਘੋੜੇ ਤੇ ਸ਼ਸਤਰ ਲੈ ਕੇ ਆਈ। ਪਰ ਹੁਣ ਸੱਚੇ ਪਾਤਸ਼ਾਹ ਜੀ ਦਾ ਜਸ ਚੌਂ ਪਾਸੇ ਫੈਲ ਗਿਆ, ਕਿਉਂਕਿ ਜਿੰਨੀ ਸੰਗਤ ਆਏਗੀ, ਜੇ 400 ਬੰਦਾ ਯੋਧਾ ਆਇਆ ਤੇ ਯੋਧਿਆਂ ਦੇ ਵਿੱਚੋਂ 100 ਬੰਦਾ ਹੀ ਜਾ ਕੇ ਗੱਲ ਕਰੇ ਤੇ ਉਹਨਾਂ 100 ਦੇ ਵਿੱਚੋਂ ਵੀ ਗਾਂਹ ਕਿੰਨਿਆਂ ਨੇ ਗੱਲ ਕਰਨੀ।
ਮਹਾਰਾਜ ਜੀ ਦਾ ਜਸ਼ ਬੜਾ ਫੈਲ ਗਿਆ। ਯੋਧਿਆਂ ਨੂੰ ਯੋਧੇ ਦੱਸਦੇ ਨੇ ਵੀ ਗੁਰੂ ਦੇ ਦਰਬਾਰ ਤੇ ਚੜ੍ਹਦੀ ਕਲਾ ਹੈ। ਜਿਹੜੀ ਸੰਗਤ ਆਉਂਦੀ ਉਹ ਸੰਗਤਾਂ ਨੂੰ ਦੱਸਦੀ ਹੈ। ਬਹੁਤ ਜ਼ਿਆਦਾ ਜਸ ਫੈਲ ਗਿਆ। ਸਾਰੇ ਪਾਸੇ ਇਹ ਵੀ ਗੱਲ ਫੈਲ ਗਈ ਵੀ ਜਿਹੜੇ ਘੋੜੇ ਤੇ ਸ਼ਸਤਰ ਲੈ ਕੇ ਆਉਂਦੇ ਨੇ ਨਾ, ਗੁਰੂ ਉਹਨਾਂ ਤੇ ਵਧੇਰੀ ਖੁਸ਼ੀ ਕਰਦਾ ਹੈ। ਜਦੋਂ ਇੰਜ ਹੋਇਆ ਤੇ ਸੱਚੇ ਪਾਤਸ਼ਾਹ ਜੀ ਦੇ ਦਰ ਕਰ ਘੋੜੇ ਤੇ ਸ਼ਸਤਰ ਇੰਨੇ ਜ਼ਿਆਦਾ, ਯੋਧੇ ਬਲਬੀਰ ਇੰਨੇ ਜ਼ਿਆਦਾ ਆਉਣ ਲੱਗੇ ਕਿ ਜਿਹੜਾ ਜਹਾਂਗੀਰ ਦਾ ਤਖਤ ਸੀ, ਰਾਜੇ ਦਾ ਤਖਤ ਸੀ, ਉਹ ਵੀ ਫਿੱਕਾ ਪੈਣ ਲੱਗ ਗਿਆ, ਉਹਦੀਆਂ ਫੌਜਾਂ ਵੀ ਫਿੱਕੀਆਂ ਪੈਣ ਲੱਗ ਗਈਆਂ।
ਚੜਤੇ ਅਗਾਰੀ ਬਜਹਿ ਨਿਸ਼ਾਨਾ, ਝੰਡਾ ਝੂਲਤ ਖਰੋ ਮਹਾਨਾ।
ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਚੱਲਿਆ ਕਰਦੇ ਸਨ ਨਾ, ਇਹ ਰੀਤ ਹੈ ਜਿਹੜੀ ਸੱਚੇ ਪਾਤਸ਼ਾਹ ਜੀ ਤੋਂ ਸ਼ੁਰੂ ਹੋਈ। ਬੁੱਢਾ ਦਲ, ਜਿਹੜੀਆਂ ਲਾਡਲੀਆਂ ਫੌਜਾਂ ਅਸੀਂ ਆਖਦੇ ਹਾਂ, ਇਹ ਸੱਚੇ ਪਾਤਸ਼ਾਹ ਮਹਾਰਾਜ ਹਰਗੋਬਿੰਦ ਸਾਹਿਬ ਜੀ ਤੋਂ ਸ਼ੁਰੂ ਹੋਇਆ। ਸਤਿਗੁਰੂ ਪਾਤਸ਼ਾਹ ਜਦੋਂ ਚੱਲਿਆ ਕਰਦੇ ਸਨ, ਜਦੋਂ ਦੇਖਿਆ ਹੋਏਗਾ ਆਪ ਜੀ ਨੇ ਦਰਸ਼ਨ ਕੀਤੇ ਹੋਣਗੇ, ਸੋਹਣੇ ਨਿਸ਼ਾਨ, ਧੌਂਸੇ, ਨਗਾਰੇ ਤੇ ਬੁੰਗੇ ਦਲਾਂ ਪੰਥਾਂ ਨਾਲ ਚੱਲਦੇ ਨੇ, ਊਠ ਘੋੜੇ ਦਲਾਂ ਪੰਥਾਂ ਨਾਲ ਚੱਲਦੇ ਨੇ। ਕਿਉਂ ਜੀ? ਕਿਉਂਕਿ ਗੁਰੂ ਸਾਹਿਬ ਜੀ ਨੇ ਸ਼ੁਰੂ ਕੀਤਾ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਸੋਹਣੇ ਬੁੰਗੇ, ਧੌਂਸੇ, ਨਗਾਰੇ ਤੇ ਸਾਹਮਣੇ ਬਿਲਕੁਲ ਨਿਸ਼ਾਨ ਸਾਹਿਬ ਚੱਲ ਰਹੇ ਹਨ।
ਦਿਨ ਪ੍ਰਤ ਉਤਸਵ ਹੋਏ ਹੋਤ ਨਵੀਨੇ, ਬੜੇ ਭਾਗ ਜਿਨ ਦੇਖਣ ਕੀਨੇ।
ਗੱਜ ਕੇ ਆਖੋ ਸਤਨਾਮ ਕਵੀ ਰਾਜ ਜੀ ਆਖ ਰਹੇ ਹਨ, ਦਿਨ ਪ੍ਰਤ ਉਤਸਵ ਹੋਤ ਨਵੀਨੇ।
ਵਾਹਿਗੁਰੂ।
ਮਹਾਰਾਜ ਸੱਚੇ ਪਾਤਸ਼ਾਹ ਦਿਨ ਪ੍ਰਤੀ ਦਿਨ ਨਵੀਨੇ ਹੋ ਰਹੇ ਹਨ, ਭਾਵ ਸਤਿਗੁਰੂ ਪਾਤਸ਼ਾਹ ਨਵੇਂ ਨਰੋਏ ਹਨ। ਮਹਾਰਾਜ ਸਤਿਗੁਰੂ ਜੀ ਨੂੰ ਜਿਨ੍ਹਾਂ ਨੇ ਵੇਖ ਲਿਆ, ਵੱਡੇ ਭਾਗ ਜਿਨ ਦੇਖਣ ਕੀਨੇ। ਕਵੀ ਰਾਜ ਜੀ ਕਹਿੰਦੇ ਜਿਨ੍ਹਾਂ ਨੇ ਵੇਖ ਲਿਆ ਨਾ, ਉਹਨਾਂ ਦੇ ਭਾਗ ਵੱਡੇ ਨੇ, ਉਹ ਫਿਰ ਜਨਮਨੇ ਤੇ ਮਰਨੇ ਦੇ ਭਵਾਰੇ 'ਚ ਨਹੀਂ ਆਏ। ਜਿਨ੍ਹਾਂ ਨੇ ਸਤਿਗੁਰੂ ਦੇ ਦਰਸ਼ਨ ਕਰ ਲਏ ਨਾ, ਅੱਜ ਤੱਕ ਉਹ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ 'ਚ ਹੀ ਨੇ। ਗੱਜ ਕੇ ਆਖੋ ਸਤਨਾਮ ਅੱਜ ਵੀ ਮਹਾਰਾਜ ਜੀ ਦੇ ਚਰਨਾਂ ਦਾ ਸੁੱਖ ਲੈ ਰਹੇ ਨੇ, ਇੰਨੇ ਵੱਡੇ ਭਾਗ ਹਨ।
ਵਾਹਿਗੁਰੂ। ਦੀਪ ਮਾਲਕਾ ਬਹਰੋ ਆਈ, ਚਹੁ ਦਿਸ਼ ਤੇ ਸੰਗਤ ਉਮੜਾਈ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਥੇ ਹੁਣ ਸੋਚਿਆ, ਸਮਾਂ ਪੈ ਚੁੱਕਾ, ਅਕਾਲ ਤਖਤ ਨੂੰ ਸਾਜਿਆ। ਮਹਾਰਾਜ ਹਰ ਰੋਜ਼ ਅਕਾਲ ਤਖਤ ਜੀ ਦੀ ਮਰਿਆਦਾ ਉਸੇ ਤਰ੍ਹਾਂ ਨਿਭਾਉਂਦੇ ਨੇ। ਹੁਣ ਸਮਾਂ ਕੀ ਹੋਇਆ ਵੀ ਦੀਵਾਲੀ ਦਾ ਸਮਾਂ ਆ ਗਿਆ। ਇਹ ਦੀਵਾਲੀ ਅਤੇ ਵਿਸਾਖੀ, ਦੀਵਾਲੀ ਜੇ ਆਖੀਏ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜਿੱਦਣ ਬੰਦੀ ਛੋੜ ਦਿਵਸ ਹੋਏਗਾ, ਅੱਗੇ ਇਤਿਹਾਸ ਆਏਗਾ, ਉਸ ਦਿਨ ਦੀ ਨਹੀਂ ਚੱਲੀ ਆ ਰਹੀ। ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਤੀਜੇ ਪਾਤਸ਼ਾਹ ਸਨ।
ਇਹਨਾਂ ਕੋਲ ਕੋਈ ਇਤਿਹਾਸ ਨਹੀਂ ਲਿਖਿਆ ਭਾਈ ਪੱਲੂ ਤੇ ਕਿਸੇ ਨੇ ਲਿਖਿਆ ਭਾਈ ਪਾਰੋ ਹੁੰਦਾ ਸੀ। ਵਿਸਾਖੀ ਦਾ ਤਿਉਹਾਰ ਤੇ ਭਾਈ ਪੱਲੂ ਜੀ ਸਨ ਜਿਹੜੇ, ਉਹਨਾਂ ਤੋਂ ਚੱਲਿਆ ਆ ਰਿਹਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਤੱਕ ਚੱਲਿਆ। ਉਸ ਦਿਨ ਸੰਗਤਾਂ ਬਹੁਤ ਇਕੱਠੀਆਂ ਹੁੰਦੀਆਂ ਸਨ। ਤੇ ਜਿਹੜਾ ਇਹ ਦੀਵਾਲੀ ਦਾ ਤਿਉਹਾਰ ਹੈ, ਸੱਚੇ ਪਾਤਸ਼ਾਹ ਮਹਾਰਾਜ ਜੀ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਮੌਕੇ ਭਾਈ ਪਾਰੋ ਜੀ ਸਨ ਜਿਹੜੇ, ਉਹਨਾਂ ਨੇ ਚਲਾਇਆ। ਭਾਈ ਪਾਰੋ ਜੀ ਘੋੜੇ ਦੇ ਸਮੇਤ ਜਿਹੜਾ ਵੀ ਕੋਈ ਦਰਿਆ ਜਾਂ ਨਦੀ ਹੋਇਆ ਕਰਦੀ ਸੀ, ਇੰਨੀ ਤੇਜ਼ ਚੱਲਦੇ ਸਨ, ਨਦੀ ਦੇ ਉੱਪਰ ਦੀ ਲੰਘ ਜਾਇਆ ਕਰਦੇ ਸਨ, ਭਾਵ ਪਾਣੀ ਦੇ ਉੱਪਰ ਉਹਨਾਂ ਦਾ ਘੋੜਾ ਚੱਲਿਆ ਕਰਦਾ ਸੀ। ਇੰਨੇ ਮਹਾਰਾਜ ਜੀ ਨਾਲ ਜੁੜੇ ਹੋਏ ਤੇ ਅਕਾਲ ਪੁਰਖ ਦੀ ਸੇਵਾ ਕਰਨ ਵਾਲੇ ਸਨ। ਪਾਣੀ ਤੇ ਘੋੜਾ ਭਜਾ ਲਿਆ ਕਰਦੇ ਸਨ। ਉਹਨਾਂ ਨੇ ਸੰਗਤ ਦੇ ਵਿੱਚ ਸ਼ੁਰੂ ਕੀਤਾ ਸੀ ਵੀ ਦੀਵਾਲੀ ਅਤੇ ਜਿਹੜੀ ਵਿਸਾਖੀ ਹੈ, ਇਸ ਦਿਨ ਸੰਗਤ ਇਕੱਠੀ ਹੋਵੇ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇਹਨਾਂ ਨੂੰ ਬਹਾਲ ਕੀਤਾ। ਦੀਵਾਲੀ ਅਤੇ ਵਿਸਾਖੀ ਮੌਕੇ ਇਕੱਠ ਹੁੰਦਾ ਸੀ ਸੰਗਤਾਂ ਦਾ। ਹੁਣ ਸੱਚੇ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਦੀਵਾਲੀ ਤੇ ਸੰਗਤਾਂ ਨੂੰ ਸੱਦਿਆ ਹੈ। ਇਕੱਠ ਤੇ ਹੋਣਾ ਹੀ ਹੋਣਾ ਹੈ, ਮੇਲਾ ਤੇ ਲੱਗਣਾ ਹੀ ਲੱਗਣਾ ਹੈ ਦੀਵਾਲੀ ਦਾ। ਤੇ ਸਾਹਿਬ ਮਹਾਰਾਜ ਕਹਿੰਦੇ ਅੱਜ ਇੱਕ ਨਵੀਂ ਰੀਤ ਚਲਾ ਦਈਏ।
ਮਜਨ ਕਰਹਿ ਸੌਦਾਸਰ ਮੇਲੇ, ਖਸ਼ਟਮ ਸਤਿਗੁਰ ਪਿਖੈ ਸੁਹੇਲੇ।
ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਦਰਬਾਰ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਣ ਕੇ ਸੰਗਤਾਂ ਉਸ ਦਿਨ ਦੀਵਾਲੀ ਵਾਲੇ ਦਿਨ ਤੇ ਵਿਸਾਖੀ ਵਾਲੇ ਦਿਨ ਆਣ ਕੇ ਇਸ਼ਨਾਨ ਕਰਿਆ ਕਰਦੀਆਂ ਸਨ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੋਚਿਆ ਕਿਉਂ ਨਾ ਸਾਡੇ ਸਿੱਖਾਂ ਦੇ ਵਿੱਚ ਇੱਕ ਸੋਹਣੀ ਰੀਤ ਚਲਾਈ ਜਾਵੇ।
ਬਾਜੀ ਸ਼ਸਤਰ ਭੇਟ ਲੈ ਹਰਖਤ, ਯਾਤੇ ਲਿਆਵਤ ਨੀਕੇ ਪਰਖਤ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸੋਹਣੇ ਸੋਹਣੇ ਘੋੜੇ, ਸੋਹਣੇ ਸੋਹਣੇ ਸ਼ਸਤਰ ਸੰਗਤਾਂ ਤਿਵੇਂ ਹੀ ਉਸੇ ਤਰ੍ਹਾਂ ਹੀ ਲੈ ਕੇ ਆ ਰਹੀਆਂ ਹਨ। ਸੱਚੇ ਪਾਤਸ਼ਾਹ ਮਹਾਰਾਜ ਜੀ ਵੇਖ ਕੇ ਬਹੁਤ ਖੁਸ਼ ਹੁੰਦੇ ਹਨ।
ਪ੍ਰਥਕ ਹੋਤ ਪੂਜਾ ਹਰਿ ਮੰਦਰ, ਬੈਠੇ ਤਖਤ ਆਪ ਬਣ ਸੁੰਦਰ।
ਮਹਾਰਾਜ ਸੱਚੇ ਪਾਤਸ਼ਾਹ ਜੀ ਸੋਹਣੇ ਤਖਤ ਤੇ ਸਜ ਕੇ ਬੈਠਦੇ ਨੇ। ਪਹਿਲਾਂ ਮਹਾਰਾਜ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਂਦੇ ਸਨ ਤੇ ਫੇਰ ਸੱਚੇ ਪਾਤਸ਼ਾਹ ਅਰਦਾਸ ਬੇਨਤੀ ਕਰਕੇ ਸਤਿਗੁਰੂ ਜੀ ਦਾ ਹੁਕਮ ਲੈ ਕੇ ਫੇਰ ਮਹਾਰਾਜ ਸੱਚੇ ਪਾਤਸ਼ਾਹ ਤਖਤ ਤੇ ਬੈਠਿਆ ਕਰਦੇ ਸਨ। ਦੇਖੋ ਕਿੰਨੇ ਵੱਡੇ ਸਤਿਗੁਰੂ ਮਹਾਰਾਜ ਤਖਤ ਤੇ ਬੈਠਣ ਤੋਂ ਪਹਿਲਾਂ ਗੁਰੂ ਦੀ ਆਗਿਆ ਲੈਂਦੇ ਸਨ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਫੇਰ ਤਖਤ ਤੇ ਬੈਠਦੇ ਸਨ। ਸਤਿਗੁਰੂ ਜੀ ਇਸੇ ਤਰ੍ਹਾਂ ਤਖਤ ਤੇ ਬੈਠੇ ਹਨ।
ਗਣ ਮਸੰਦ ਸੰਗਤ ਸੰਗ ਲੀਏ, ਬੰਦਨ ਕਰਹਿ ਦਰਸ ਚਿਤ ਦੀਏ।
ਸਾਧ ਸੰਗਤ ਨੇ ਤੇ ਮਸੰਦਾਂ ਨੇ ਆ ਕੇ ਮਹਾਰਾਜ ਜੀ ਦੇ ਦਰਸ਼ਨ ਕੀਤੇ ਹਨ। ਸੋਹਣੇ ਦਰਸ਼ਨ ਕਰਕੇ ਕੀ ਆਖਦੇ ਨੇ? ਆਪ ਜੀ ਵੀ ਆਖੋ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਪ੍ਰੇਮ ਦੇ ਨਾਲ ਦਰਸ਼ਨ ਕਰਕੇ ਮਹਾਰਾਜ ਜੀ ਦਾ ਨਾਮ ਜਪਦੇ ਨੇ। ਦੇਖੋ, ਜੇ ਤੁਸੀਂ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਜਪੋਗੇ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਰਗੇ ਹੋ ਜਾਓਗੇ। ਭਾਵ ਤੁਹਾਡੇ ਅੰਦਰ ਸ਼ਾਂਤੀ, ਤੁਹਾਡੇ ਅੰਦਰ ਭਜਨ ਬੰਦਗੀ ਦਾ ਪ੍ਰਕਾਸ਼ ਹੋਵੇਗਾ। ਜੇਕਰ ਤੁਸੀਂ ਸੱਚੇ ਪਾਤਸ਼ਾਹ ਗੁਰੂ ਅੰਗਦ ਦੇਵ ਸਾਹਿਬ ਜੀ ਦਾ ਨਾਮ ਲਓਗੇ ਤੇ ਤੁਹਾਡੇ ਅੰਦਰ ਇੰਨੀ ਜ਼ਿਆਦਾ ਸੇਵਾ ਦੀ ਭਾਵਨਾ ਹੋ ਜਾਏਗੀ ਕਿ ਮਹਾਰਾਜ ਸਾਹਿਬ ਜੀ ਦੇ ਦਰਾਂ ਦੀ ਤੁਸੀਂ ਸੇਵਾ ਹੀ ਕਰੀ ਜਾਓਗੇ। ਜੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਸੇਵਾ ਕਰੋਗੇ, ਨਾਮ ਜਪੋਗੇ, ਤੇ ਤੁਹਾਡੇ ਅੰਦਰ ਬਹੁਤ ਜ਼ਿਆਦਾ ਪ੍ਰਤਾਪ ਨਿਮਰਤਾ ਵਾਲਾ ਹੋ ਜਾਏਗਾ, ਕਿਉਂਕਿ ਗੁਰੂ ਸਾਹਿਬ ਜੀ ਇੰਨੀ ਨਿਮਰਤਾ ਵਾਲੇ ਸਨ, ਗੁਰੂ ਅੰਗਦ ਦੇਵ ਸਾਹਿਬ ਜੀ ਦੇ ਚਰਨਾਂ 'ਚ ਬੈਠਿਆ ਕਰਦੇ ਸਨ। ਹਰ ਰੋਜ਼ ਮਹਾਰਾਜ ਜੀ ਨੂੰ ਪਾਣੀ ਲਿਆ ਕੇ ਇਸ਼ਨਾਨ ਕਰਵਾਇਆ ਕਰਦੇ ਸਨ, ਜਲ ਲਿਆ ਕੇ। ਤੇ ਜੇਕਰ ਧੰਨ ਗੁਰੂ ਰਾਮਦਾਸ ਸਾਹਿਬ ਵਰਗੇ ਨਾਮ ਜਪੋਗੇ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਰਗੇ ਹੋ ਜਾਓਗੇ। ਜਿਹੜੇ ਗੁਰੂ ਸਾਹਿਬ ਜੀ ਦੀ ਜੋਤ ਵਰਗਾ ਨਾਮ ਜਪੋਗੇ, ਜੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਨਾਮ ਲਓਗੇ, ਅੰਦਰ ਸ਼ੁੱਧ ਬੁੱਧੀ ਆਏਗੀ ਤੇ ਬੀਰ ਰਸ ਪੈਦਾ ਹੋਏਗਾ। ਜਿਨ੍ਹਾਂ ਨੇ ਆਨੰਦ, ਬੀਰ ਰਸ ਤੇ ਸ਼ੁੱਧ ਬੁੱਧੀ ਲੈਣੀ ਹੈ, ਉਹ ਪਿਆਰ ਦੇ ਨਾਲ ਆਖਿਆ ਕਰੋ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਸੱਚੇ ਪਾਤਸ਼ਾਹ ਜੀ ਦਾ ਨਾਮ ਲਿਆ, ਸੋਹਣੀ ਬੁੱਧੀ ਦਾ ਪ੍ਰਕਾਸ਼ ਹੋਇਆ ਤੇ ਮਹਾਰਾਜ ਸਾਹਿਬ ਜੀ ਦੇ ਦਰਸ਼ਨ ਕਰਕੇ ਨਿਹਾਲ ਸੰਗਤਾਂ ਹੋਈਆਂ ਹਨ।
ਦੱਖਣ ਦਿਸ਼ ਤੇ ਕਿਸ ਮਹਿ ਪਾਲਾ, ਇਕ ਗਜ ਭੇਜਿਓ ਬਲੀ ਬਿਸਾਲਾ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਦੱਖਣ ਦੇਸ਼ ਦਾ ਰਾਜਾ, ਮਹਾਰਾਸ਼ਟਰ ਵੱਲ ਦਾ ਰਾਜਾ, ਇਹਨੇ ਇੱਕ ਸੋਹਣਾ ਹਾਥੀ ਭੇਜਿਆ। ਦੇਖੋ, ਰਾਜਿਆਂ ਦੇ ਵਿੱਚ ਵੀ ਪਤਾ ਲੱਗ ਗਿਆ ਵੀ ਮਹਾਰਾਜ ਜੀ ਨੇ ਆਖਿਆ ਹੈ, ਜਿਹੜਾ ਚੰਦੂ ਪਾਪੀ ਹੈ ਇਹਨੂੰ ਮਾਰ ਦੇਣਾ ਹੈ। ਮਹਾਰਾਜ ਜੀ ਨੇ ਆਖਿਆ ਹੈ, ਜਿਹੜੇ ਤਖਤਾਂ ਦੇ ਮਾਲਕ ਨੇ ਮੈਂ ਉਹਨਾਂ ਦੇ ਤਖਤ ਰੋਲ ਕੇ ਰੱਖ ਦਿਆਂਗਾ। ਤੇ ਸੱਚੇ ਪਾਤਸ਼ਾਹ ਜੀ ਨਾਲ ਕਈ ਰਾਜੇ ਵੀ ਜੁੜਨ ਲੱਗੇ ਜੀ। ਕਿਉਂ ਜੁੜਦੇ ਸਨ? ਕਿਉਂਕਿ ਸਤਿਗੁਰੂ ਮਹਾਰਾਜ ਰੱਬ ਨੇ, ਬੰਦੇ ਨਾਲ ਨਹੀਂ ਸੀ ਜੁੜਦੇ, ਉਹ ਤੇ ਖੁਦ ਪਰਮਾਤਮਾ ਨਾਲ ਜੁੜ ਰਹੇ ਸਨ। ਮਹਾਰਾਜ ਸਾਹਿਬ ਜੀ ਨਾਲ ਜੁੜਨ ਲੱਗੇ। ਸਤਿਗੁਰੂ ਜੀ ਨੂੰ ਮਹਾਰਾਸ਼ਟਰ ਵੱਲ ਦੇ ਰਾਜੇ ਨੇ ਇੱਕ ਸੋਹਣਾ ਹਾਥੀ ਤੇ ਮਹਾਰਾਜ ਜੀ ਲਈ ਬਹੁਤ ਜ਼ਿਆਦਾ ਘੋੜੇ ਭੇਜੇ ਹਨ।
ਸ਼ਸਤਰ ਤੁਰੰਗ ਬ੍ਰਿੰਦ ਤਬ ਆਏ, ਪੁਰੇ ਭਾਵਨੀ ਗੁਰ ਅਰਪਾਏ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸ਼ਸਤਰ, ਘੋੜੇ ਤੇ ਹੋਰ ਬਹੁਤ ਵਸਤੂਆਂ ਇਹ ਰਾਜੇ ਨੇ ਭੇਜ ਦਿੱਤੀਆਂ। ਤੇ ਸਤਿਗੁਰੂ ਪਾਤਸ਼ਾਹ ਜੀ ਸੰਗਤ ਦੇ ਵਿੱਚ, ਸਿੱਖਾਂ ਦੇ ਵਿੱਚ ਇੱਕ ਰੀਤ ਚਲਾਉਣ ਲੱਗੇ ਹਨ।
ਸ਼੍ਰੀ ਹਰਗੋਬਿੰਦ ਹਿਰਦੈ ਵਿਚਾਰੈ, ਸਿੱਖਣ ਬਿਖੈ ਰੀਤ ਅਬ ਡਾਰੈ।
ਮਹਾਰਾਜ ਸਾਹਿਬ ਜੀ ਕਹਿੰਦੇ, ਘੋੜੇ ਵੀ ਬਹੁਤ ਆ ਗਏ, ਤਬੇਲੇ ਭਰ ਚੁੱਕੇ ਨੇ। ਜਦੋਂ ਸੱਚਾ ਮਾਰਗ ਚੱਲਦਿਆਂ ਉਸਤਤ ਕਰੈ ਜਹਾਨ। ਜਦੋਂ ਤੁਸੀਂ ਸੱਚੇ ਮਾਰਗ ਤੇ ਚੱਲ ਰਹੇ ਹੋ, ਗੁਰੂ ਸਾਹਿਬ ਜੀ ਦੇ ਦਰ ਘਰ ਦੀ ਸੇਵਾ ਨਿਸ਼ਕਾਮ ਕਰ ਰਹੇ ਹੋ, ਤੇ ਤੁਹਾਡੇ ਘਰ ਧਨ ਦੌਲਤ ਦੇ ਵੀ ਆਨੰਦ ਭੰਡਾਰੇ ਆਉਣਗੇ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆਨੰਦ ਭੰਡਾਰੇ ਆ ਚੁੱਕੇ ਨੇ ਸੱਚੇ ਸਤਿਗੁਰੂ ਜੀ ਦੇ ਵੱਲੋਂ। ਹੁਣ ਇੱਕ ਰੀਤ ਚਲਾ ਦਈਏ, ਜਿੰਨੇ ਘੋੜੇ ਆਏ ਨੇ, ਜਿੰਨਾ ਧਨ ਦੌਲਤ ਆਇਆ ਹੈ, ਕਿਉਂ ਨਾ ਸਿੱਖਾਂ ਦੇ ਵਿੱਚ ਵੰਡ ਦਈਏ। ਜਿਹੜੇ ਸਿੱਖ ਗਰੀਬ ਨੇ, ਜਿਹੜੇ ਸਿੱਖਾਂ ਦੀ ਹਾਲਤ ਤਕੜੀ ਨਹੀਂ, ਇਹਨਾਂ ਸਿੱਖਾਂ ਦੇ ਵਿੱਚ ਵੰਡ ਦਈਏ, ਇਹਨਾਂ ਨੂੰ ਵੀ ਆਪਣੇ ਬਰੋਬਰ ਦੇ ਕਰ ਲਈਏ। ਤੇ ਅੱਜ ਕੱਲ੍ਹ ਦਾ ਸਮਾਂ ਕੀ ਹੈ, ਇੱਕ ਖਬਰ ਆਪ ਜੀ ਨੇ ਸੁਣੀ ਹੋਏਗੀ, ਸਾਡੀ ਕੌਮ ਨੇ ਇੱਕ 19-20 ਸਾਲਾਂ ਦੇ ਗ੍ਰੰਥੀ ਸਿੰਘ ਦੀ ਜਿਹੜੀ ਹੈ ਜਾਨ ਲੈ ਲਈ। ਕੌਮ ਨੇ ਕਿਵੇਂ ਜਾਨ ਲੈ ਲਈ? ਗ੍ਰੰਥੀ ਸਿੰਘ ਦੇ ਘਰ ਛੱਤ ਚੋਂਦੀ, ਛੱਤ ਉਹਦੇ ਉੱਪਰ ਰਾਤ ਨੂੰ ਪਏ ਤੇ ਡਿੱਗ ਗਈ। ਸੁਬਾਹ ਦਾ ਉਹ ਨਿਤਨੇਮ ਨਾ ਕਰ ਸਕਾ, ਕੀਰਤਨ ਨਾ ਕਰ ਸਕਾ, ਉਹ ਚੜ੍ਹਾਈ ਕਰ ਗਿਆ। ਦੇਖੋ, ਸਾਨੂੰ ਫੁੱਲ ਬਹੁਤੇ ਜ਼ਿਆਦਾ ਕਰੋੜਾਂ ਰੁਪਈਆਂ ਦੇ ਨਹੀਂ ਚਾਹੀਦੇ, ਸਾਨੂੰ ਡੇਰੇ ਬਹੁਤੇ ਜ਼ਿਆਦਾ ਚੰਗੇ ਨਹੀਂ ਚਾਹੀਦੇ, ਸਾਨੂੰ ਤੇ ਆਪਣੇ ਸਿੱਖਾਂ ਦੀ ਹਾਲਤ ਸੋਹਣੀ ਚਾਹੀਦੀ ਹੈ। ਗੁਰਸਿੱਖਾਂ ਦੀ ਜਿਹੜੀ ਹਾਲਤ, ਜਿਹੜੇ ਗਰੀਬ ਗੁਰਸਿੱਖ ਨੇ, ਸਾਨੂੰ ਉਹਨਾਂ ਦੀ ਹਾਲਤ ਚੰਗੀ ਸੋਹਣੀ ਤੇ ਵਧੇਰੇ ਚਾਹੀਦੀ ਹੈ। ਮਹਾਰਾਜ ਸਾਹਿਬ ਜੀ ਨੇ ਰੀਤ ਚਲਾਈ ਤੇ ਅੱਜ ਅਸੀਂ ਉਸ ਰੀਤ ਨੂੰ ਨਿਭਾਉਣ ਨਹੀਂ ਲੱਗੇ, ਨਿਭਾਉਣ ਨਹੀਂ ਦੇ। ਮਹਾਰਾਜ ਜੀ ਨੇ ਰੀਤ ਚਲਾਈ, ਕਹਿੰਦੇ ਜਿਹੜੇ ਗੁਰਸਿੱਖ ਨੇ, ਗਰੀਬ ਗੁਰਸਿੱਖ ਨੇ, ਉਹਨਾਂ ਨੂੰ ਘੋੜੇ, ਧਨ, ਸ਼ਸਤਰ, ਅੰਨ ਇਸ ਦਰ ਤੋਂ ਦੇ ਦਿਓ।
ਤਿਸ ਕਾਰਨ ਤੇ ਬਾਗ ਉਚਾਰਾ, ਗੁਰੂ ਪਿਤਾ ਹਿਤ ਕੀਜੈ ਤਿਆਰਾ।
ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਨਾਮ ਲੈ ਕੇ ਅਰਦਾਸ ਬੇਨਤੀ ਕਰਕੇ ਧਨ ਦੌਲਤ ਜਿੰਨਾ ਵੀ ਗਰੀਬ ਸਿੱਖਾਂ ਦੇ ਵਿੱਚ ਵੰਡਿਆ ਜਾਂਦਾ ਹੈ, ਇਕੱਲੇ ਸਿੱਖ ਹੀ ਨਹੀਂ, ਮਹਾਰਾਜ ਕਹਿੰਦੇ ਜਿੰਨੇ ਵੀ ਗਰੀਬ ਨੇ, ਭਾਵੇਂ ਹਿੰਦੂ, ਭਾਵੇਂ ਮੁਸਲਮਾਨ, ਭਾਵੇਂ ਤੁਰਕੜਾ ਹੈ, ਉਹਨਾਂ ਨੂੰ ਵੀ ਦੇ ਦਿਓ। ਗੱਜ ਕੇ ਆਖੋ ਸਤਨਾਮ। ਮਹਾਰਾਜ ਸਾਹਿਬ ਜੀ ਨੇ ਰੀਤ ਚਲਾਤੀ।
ਵਾਹਿਗੁਰੂ।
ਮਹਾਰਾਜ ਕਹਿੰਦੇ ਬੰਦੇ ਨੇ ਸਾਹਮਣੇ ਵਾਲੇ ਬੰਦੇ ਵੀ ਆਪਣੇ ਬਰੋਬਰ ਦੇ ਕਰਨੇ ਨੇ, ਸਿੱਖ ਨੇ ਸਿੱਖ ਦੀ ਬਾਂਹ ਜ਼ਰੂਰ ਪਕੜਨੀ ਹੈ।
ਇੱਕ ਹਾਥੀ ਅਰ ਪੰਚ ਤੁਰੰਗ, ਸ਼ਸਤਰ ਬਸਤਰ ਬਹੁ ਬਿਧ ਕੈ ਸੰਗ।
ਗੱਜ ਕੇ ਆਖੋ ਸਤਨਾਮ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਅਬਦੁੱਲ ਢਾਡੀ ਆਇਆ ਹੋਇਆ ਸੀ, ਮਹਾਰਾਜ ਕਹਿੰਦੇ ਮੇਰੀ ਕੌਮ ਦੇ ਢਾਡੀ, ਮੇਰੀ ਕੌਮ ਦੇ ਰਾਗੀ ਇੰਨੇ ਤਕੜੇ ਹੋਣੇ ਚਾਹੀਦੇ ਵੀ ਰਾਜਾ ਵੀ ਫਿੱਕਾ ਪੈ ਜੇ ਉਹਨਾਂ ਦੇ ਸਾਹਮਣੇ।
ਵਾਹਿਗੁਰੂ।
ਮਹਾਰਾਜ ਸੱਚੇ ਪਾਤਸ਼ਾਹ ਆਪ ਨਹੀਂ ਹਾਥੀ ਤੇ ਚੜ੍ਹੇ ਜਿਹੜਾ ਰਾਜੇ ਨੇ ਭੇਜਿਆ। ਮਹਾਰਾਜ ਕਹਿੰਦੇ ਜਿਹੜਾ ਅਬਦੁੱਲ ਢਾਡੀ ਆਉਂਦਾ ਹਰ ਰੋਜ਼ ਘੋੜੇ ਤੇ, ਅੱਜ ਉਹਦੀ ਸ਼ਾਨ ਇੰਨੀ ਉੱਚੀ ਹੋਣੀ ਚਾਹੀਦੀ, ਕੱਲ੍ਹ ਨੂੰ ਉਹ ਹਾਥੀ ਤੇ ਚੜ੍ਹ ਕੇ ਆਵੇ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਮਹਾਰਾਜ ਆਪ ਨਹੀਂ ਪਹਿਲੀ ਵਾਰ ਹਾਥੀ ਤੇ ਬੈਠੇ। ਸਾਹਿਬ ਨੇ ਜਿਹੜਾ ਪਹਿਲਾ ਹਾਥੀ ਆਇਆ, ਮਹਾਰਾਜ ਕਹਿੰਦੇ ਜਾਓ ਅਬਦੁੱਲ ਢਾਡੀ ਨੂੰ ਦੇ ਦਿਓ ਤੇ ਆਖੋ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਦਿੱਤਾ ਹੈ।
ਖਰੇ ਹੋਏ ਕਰ ਤਖਤ ਅਗਾਰੀ, ਪਿਤਾ ਧਿਆਨ ਕੋ ਧਰ ਤਿਸ ਬਾਰੀ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਿਤਾ ਜੀ ਦਾ ਨਾਮ ਲੈ ਕੇ ਇਹ ਸਾਰੀਆਂ ਵਸਤੂਆਂ ਦਿੱਤੀਆਂ ਨੇ। ਤੇ ਸਿੱਖਾਂ ਦੇ ਵਿੱਚ ਇੱਕ ਰੀਤ ਚਲਾਈ, ਗੁਰਸਿੱਖੋ, ਗਰੀਬ ਸਿੱਖਾਂ ਦੀ ਬਾਂਹ ਪਕੜਨੀ ਹੈ, ਗਰੀਬ ਸਿੱਖਾਂ ਨੂੰ ਪਿਆਰ ਕਰਨਾ ਹੈ। ਏਵਨ ਕਿ ਜਿਹੜਾ ਵੀ ਕੋਈ ਤੁਹਾਡੇ ਦਰ ਤੇ ਆਵੇ ਚੱਲ ਕੇ, ਉਹਨੂੰ ਗਾਲਾਂ ਕੱਢ ਕੇ ਭਜਾਉਣਾ ਨਹੀਂ, ਉਹਨੂੰ ਤੇ ਪਿਆਰ ਕਰਨਾ ਤੇ ਉਹਦੀ ਸਹਾਇਤਾ ਕਰਨੀ, ਉਹਦੀ ਮਦਦ ਕਰਨੀ ਹੈ। ਇਹ ਰੀਤੀ ਮਹਾਰਾਜ ਜੀ ਨੇ ਚਲਾ ਦਿੱਤੀ ਹੈ। ਅਗਲਾ ਪ੍ਰਸੰਗ ਜੋ ਆਪਾਂ ਕੱਲ੍ਹ ਦੇ ਦਿਨ ਇਹਨੂੰ ਸਰਵਣ ਕਰਾਂਗੇ। ਸਤਿਗੁਰੂ ਜੀ ਦੀ ਕਥਾ ਹੈ ਨਾ ਜੋ, ਇਹ ਬਹੁਤ ਜ਼ਿਆਦਾ ਆਨੰਦਮਈ, ਹਰ ਰੋਜ਼ ਬਚਨ ਕਰਨੇ ਪੈਂਦੇ। ਕਿਉਂ ਕਰਨੇ ਪੈਂਦੇ? ਕਿਉਂਕਿ ਸੱਚਮੁੱਚ ਆਨੰਦ ਆਉਂਦਾ ਸੁਣ ਕੇ ਵੀ ਤੇ ਸਤਿਗੁਰੂ ਦੀ ਕਥਾ ਕਰਕੇ ਵੀ। ਮਹਾਰਾਜ ਸਾਹਿਬ ਜੀ ਦੀ ਆਨੰਦਮਈ ਕਥਾ ਇਸੇ ਤਰ੍ਹਾਂ ਬਹਾਲ ਰਹੇਗੀ, ਇਸੇ ਤਰ੍ਹਾਂ ਚੱਲਦੀ ਰਹੇਗੀ। ਆਪ ਸਰਬੱਤ ਗੁਰਸਿੱਖ ਸੰਗਤਾਂ ਦਾ ਧੰਨਵਾਦ, ਹਾਜ਼ਰੀਆਂ ਭਰ ਕੇ ਜੀਵਨ ਸਵਾਸਾਂ ਨੂੰ ਸਫਲਾ ਕਰ ਰਹੇ ਹੋ। ਮਹਾਰਾਜ ਕਿਰਪਾ ਕਰਨ, ਹਾਜ਼ਰੀਆਂ ਭਰਵਾਉਂਦੇ ਰਹਿਣ। ਬੇਨਤੀਆਂ ਕਰਦਿਆਂ ਤੋਂ, ਹਜ਼ੂਰੀ 'ਚ ਵਿਚਰਦਿਆਂ ਤੋਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਤਰੁੱਟੀਆਂ ਰਹਿ ਜਾਂਦੀਆਂ। ਆਪ ਸੰਗਤਾਂ ਬਖਸ਼ਣਹਾਰ ਹੋ, ਬਖਸ਼ ਲੈਣਾ, ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।